ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਪੰਜਾਬ ਫੈਕਟ ਦੇ ਉੱਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਜਿਹੜੀ ਗੱਲ ਆਪਾਂ ਅੱਜ ਕਰਨੀ ਆ ਉਹ ਇਹ ਕਰਨੀ ਹੈ ਵੀ ਜਦੋਂ ਅੱਸੀ ਨੱਬੇ ਦੇ ਦੌਰ ਵਿੱਚ ਜਿਹੜੀਆਂ ਅਠਾਰਾਂ ਹੁੰਦੀਆਂ ਸੀ ਬਣਾਈਆਂ ਹੋਈਆਂ ਸਿੰਘਾਂ ਦੀਆਂ, ਉਹਨਾਂ ਅਠਾਰਾਂ ਦੇ ਜਿਹੜੇ ਪਰਿਵਾਰ ਸੀ ਉਹਨਾਂ ਨਾਲ ਕੀ ਬੀਤਦੀ ਸੀ, ਇਹਦੇ ਬਾਰੇ ਗੱਲਬਾਤ ਅੱਜ ਕਰਾਂਗੇ। ਸੋ ਵੀਡੀਓ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਭਾਊ ਦਲਜੀਤ ਸਿੰਘ ਲਿਖਦੇ ਨੇ, ਕਹਿੰਦੇ ਵੀ ਉਸ ਦੌਰ ਵਿੱਚ ਜਿਹੜੇ ਘਰ ਪੰਜਾਬ ਪੁਲਿਸ ਦੇ ਕਹਿਰ ਦੇ ਚੱਕਰ ਵਿੱਚ ਆ ਜਾਂਦੇ ਸਨ, ਉਹਨਾਂ ਦਾ ਜੀਵਨ ਦੁੱਭਰ ਹੋ ਜਾਂਦਾ ਸੀ। ਹਰ ਵਕਤ ਹਕੂਮਤੀ ਧਾੜਾਂ ਦਾ ਡਰ ਤੇ ਫਿਰ ਬੰਦਿਆਂ ਨੂੰ ਥਾਣੇ ਵਿੱਚ ਪੇਸ਼ ਕਰਨ ਅਤੇ ਛਡਾਉਣ ਦਾ ਚੱਕਰ, ਰਿਸ਼ਵਤਾਂ ਦਾ ਸਿਲਸਿਲਾ, ਪੁਲਿਸ ਵੱਲੋਂ ਘਰ ਦੇ ਮਾਲ ਅਸਬਾਬ ਦਾ ਨੁਕਸਾਨ। ਉਹ ਪਰਿਵਾਰ ਤਾਂ ਕੀ, ਉਸ ਦੇ ਨੇੜਲੇ ਰਿਸ਼ਤੇਦਾਰਾਂ ਤੇ ਦੋਸਤਾਂ ਨੂੰ ਵੀ ਇਹਦਾ ਸੇਕ ਪਹੁੰਚਦਾ ਸੀ। ਲੋਕ ਉਸ ਘਰ ਤੋਂ ਦੂਰੀ ਰੱਖਣ ਲੱਗ ਪੈਂਦੇ ਸਨ। ਜਿਹੜੇ ਪਰਿਵਾਰ ਵਿੱਚੋਂ ਕੋਈ ਨੌਜਵਾਨ ਭਗੌੜਾ ਹੋ ਜਾਵੇ, ਉਹਨਾਂ ਲਈ ਘਰ-ਬਾਰ ਉਜਾੜ ਹੋਣ ਵਾਂਗ ਹੀ ਹੋ ਜਾਂਦਾ ਸੀ। ਘਰ ਦੇ ਜੀਆਂ ਨੂੰ ਦਰ-ਦਰ ਦੀਆਂ ਭਟਕਣਾ, ਥਾਣੇ, ਕਚਹਿਰੀਆਂ ਅਤੇ ਜੇਲ੍ਹਾਂ ਦੇ ਚੱਕਰ। ਭਗੌੜੇ ਹੋਏ ਸਿੰਘਾਂ ਨੂੰ ਪੇਸ਼ ਕਰਨ ਲਈ ਅਕਸਰ ਪਰਿਵਾਰ ਤੇ ਬਹੁਤ ਦਬਾਅ ਬਣਾਇਆ ਜਾਂਦਾ ਸੀ। ਘਰ ਦੇ ਜੀਆਂ ਨੂੰ ਫੜ ਕੇ ਲੈ ਜਾਂਦੇ ਸਨ। ਕਈ ਕਈ ਦਿਨ ਉਹਨਾਂ ਦਾ ਪਤਾ ਨਾ ਲੱਗਣਾ, ਹਵਾਲਾਤ ਵਿੱਚ ਵੀ ਜਲਾਲਤ ਅਤੇ ਕੁੱਟਮਾਰ ਹੋਣੀ ਉਹਨਾਂ ਦੀ। ਇਹ ਸਭ ਕੁਝ ਪਰਿਵਾਰਾਂ ਦੇ ਜੀਵਨ ਨੂੰ ਬਹੁਤ ਕਠਿਨ ਕਰ ਦਿੰਦਾ ਸੀ। ਇਲਾਕੇ ਵਿੱਚ ਕੋਈ ਵੱਡੀ ਵਾਰਦਾਤ ਹੋਣ ਸਮੇਂ ਪੁਲਿਸ ਵਾਲੇ ਕਈ ਵਾਰ ਭਗੌੜੇ ਸਿੰਘਾਂ ਦੇ ਪਰਿਵਾਰਾਂ ਦੀਆਂ ਔਰਤਾਂ ਤੇ ਬੱਚਿਆਂ ਤੱਕ ਨੂੰ ਫੜ ਕੇ ਲੈ ਜਾਂਦੇ ਸਨ। ਫਿਰ ਪੰਚਾਇਤ ਅਤੇ ਲੈਣ ਦੇਣ ਵਾਲੇ ਬੰਦਿਆਂ ਰਾਹੀਂ ਛੁਟਕਾਰਾ ਹੁੰਦਾ ਸੀ। ਇਹੋ ਜਿਹੇ ਦੁੱਖ ਝੱਲਣ ਵਾਲੇ ਇੱਕ ਪਰਿਵਾਰ ਦੇ ਬਜ਼ੁਰਗ ਦੀ ਦਾਸਤਾਨ ਇਸ ਤਰ੍ਹਾਂ ਹੈ। ਇੱਕ ਭਗੌੜੇ ਸਿੰਘ ਦਾ ਦਾਦਾ ਬੜਾ ਸਿਰੜੀ ਸਿੰਘ ਸੀ। ਪਰਿਵਾਰ ਦੇ ਹੋਰ ਸਭ ਜੀ ਆਸੇ-ਪਾਸੇ ਹੋ ਜਾਂਦੇ ਸਨ ਤੇ ਪੁੱਤ ਪੋਤਿਆਂ ਨੂੰ ਬਚਾਉਣ ਲਈ ਬਜ਼ੁਰਗ ਨੇ ਸਦਾ ਹੀ ਆਪਣੇ ਆਪ ਨੂੰ ਪੇਸ਼ ਕਰ ਦੇਣਾ। ਕਈ ਵਾਰ ਉਹ ਆਪਣੇ ਆਪ ਥਾਣੇ ਚਲਾ ਜਾਂਦਾ ਸੀ ਤੇ ਉਹ ਉਸ ਨੂੰ ਕਈ-ਕਈ ਦਿਨ ਥਾਣੇ ਬਿਠਾਈ ਰੱਖਦੇ ਸਨ। ਕਈ ਵਾਰ ਉਹ ਕਈ-ਕਈ ਮਹੀਨੇ ਵੀ ਪੁਲਿਸ ਦੀ ਨਜਾਇਜ਼ ਹਿਰਾਸਤ ਵਿੱਚ ਕੱਟ ਆਉਂਦਾ ਸੀ। ਉੱਥੋਂ ਦੀ ਜਲਾਲਤ, ਤਸ਼ੱਦਦ ਤੇ ਬੇਕਾਨੂੰਨੀ ਉਹਦੇ ਅੰਦਰ ਸਮਾ ਚੁੱਕੀ ਸੀ। ਉਹ ਬੜੇ ਦ੍ਰਿੜ ਇਰਾਦੇ ਵਾਲਾ ਬਜ਼ੁਰਗ ਸੀ, ਸਭ ਕੁਝ ਨਿਮਰਤਾ ਵਿੱਚ ਹੀ ਜਰ ਲੈਂਦਾ ਸੀ। ਇੱਕ ਵਾਰ ਬਚਨੇ ਬੁੱਚੜ ਵੱਲੋਂ ਮਸ਼ਹੂਰ ਥਾਣੇਦਾਰ ਨੇ ਉਸ ਨੂੰ ਕਈ ਦਿਨ ਲਗਾਤਾਰ ਲਟਕਾਈ ਰੱਖਿਆ ਤੇ ਘੋਟਣੇ ਲਾਉਂਦਾ ਰਿਹਾ। ਇੱਕ ਵਾਰ ਇੱਕ ਥਾਣੇ ਵਿੱਚ ਨਵੇਂ ਆਈ ਪੀ ਐਸ ਅਫਸਰ ਨੇ ਉਸ ਨੂੰ ਬਹੁਤ ਜਲੀਲ ਕੀਤਾ। ਉਸ ਨੂੰ ਦੇਸ਼ ਦਾ ਗੱਦਾਰ ਤੇ ਪਾਕਿਸਤਾਨ ਦਾ ਏਜੰਟ ਤੱਕ ਦੱਸਿਆ। ਕਈ ਹਫ਼ਤੇ ਉਸ ਦੇ ਗਲ ਵਿੱਚ ਗੱਦਾਰ ਦੀ ਫੱਟੀ ਪਾਈ ਰੱਖੀ। ਸਾਰੇ ਥਾਣੇ ਦੀ ਸਫਾਈ ਕਰਵਾਉਂਦਾ ਰਿਹਾ ਤੇ ਖਾਣ ਨੂੰ ਬਹੁਤ ਥੋੜ੍ਹਾ ਦਿੰਦਾ। ਉਹ ਸਭ ਕੁਝ ਨੂੰ ਗੁਰੂ ਦਾ ਭਾਣਾ ਮੰਨ ਕੇ ਸਹਾਰ ਲੈਂਦਾ ਸੀ ਵਿਚਾਰਾ। ਜਦੋਂ ਉਸ ਨੂੰ ਆਪਣੇ ਪੋਤੇ ਨੂੰ ਫੜਾਉਣ ਬਾਰੇ ਕਹਿੰਦੇ ਤਾਂ ਉਹਦਾ ਇਹੋ ਜਵਾਬ ਹੁੰਦਾ ਕਿ ਉਹਨੇ ਆਪਣੀ ਮਰਜ਼ੀ ਨਾਲ ਇਹ ਰਾਹ ਫੜਿਆ, ਅਸੀਂ ਉਸ ਨੂੰ ਕੁਝ ਨਹੀਂ ਕਹਿ ਸਕਦੇ, ਤੁਸੀਂ ਲੱਭ ਲਓ। ਉਹ ਛੇ ਫੁੱਟ ਉੱਚਾ, ਸਾਂਵਲਾ ਰੰਗ, ਚਿੱਟੇ ਦਾੜ੍ਹੇ ਤੇ ਸਖਤ ਸਰੀਰ ਦਾ ਮਾਲਕ ਸੀਗਾ। ਸਾਰੀ ਉਮਰ ਖੇਤਾਂ ਵਿੱਚ ਉਸਨੇ ਜੀ ਜਾਨ ਲਾ ਕੇ ਮਿਹਨਤ ਕੀਤੀ ਸੀ। ਉਹਨੇ ਕਦੇ ਵੀ ਆਪਣੇ ਪੋਤੇ ਨੂੰ ਉਲਾਂਭਾ ਨਹੀਂ ਦਿੱਤਾ ਕਿ ਕਿੱਥੇ ਫਸਾ ਦਿੱਤਾ।
ਬਸ ਇਹੋ ਕਹਿੰਦਾ ਰਹਿੰਦਾ ਵੀ ਇਹ ਸਭ ਕੁਝ ਭਾਣੇ ਵਿੱਚ ਹੀ ਹੈ, ਗੁਰੂ ਦੀ ਰਜ਼ਾ ਵਿੱਚ ਰਹੋ, ਇਹੋ ਹੀ ਸਭ ਤੋਂ ਵੱਡੀ ਗੱਲ ਹੈ। ਉਹ ਪੜ੍ਹਿਆ ਲਿਖਿਆ ਨਹੀਂ ਸੀਗਾ, ਸਿਰਫ ਨਾਮ ਜਪਣਾ, japuji sahib ਦੀਆਂ ਪੰਜ ਪੌੜੀਆਂ, ਆਨੰਦ ਸਾਹਿਬ ਦੀ ਅਖੀਰਲੀ ਪੌੜੀ ਤੇ ਸੋਹਿਲੇ ਦਾ ਪਹਿਲਾ ਪਾਠ ਕੰਠ ਸੀ ਉਹਨੂੰ। ਸਾਰੀ ਉਮਰ ਉਸਨੇ ਇਸੇ ਤਰ੍ਹਾਂ ਹੀ ਖੁਸ਼ੀ ਨਾਲ ਲੰਘਾ ਦਿੱਤੀ। ਹਿਰਾਸਤ ਅਤੇ ਤਸ਼ੱਦਦ ਵਿੱਚ ਵੀ ਉਹ ਜ਼ਿਆਦਾ ਸਮਾਂ ਪੰਜ ਪੌੜੀਆਂ ਦਾ ਪਾਠ ਕਰਦਾ ਰਹਿੰਦਾ ਸੀ। ਉਹ ਇਸ ਤਰ੍ਹਾਂ ਦੀ ਅਵਸਥਾ ਵਿੱਚ ਚਲਿਆ ਜਾਂਦਾ ਕਿ ਦੁਨੀਆ ਹੀ ਤਿਆਗ ਦਿੰਦਾ। ਸਬਰ ਤੇ ਨਿਮਰਤਾ ਦੀ ਮੂਰਤ ਬਣ ਜਾਂਦਾ। ਨਾ ਘਰ ਅਤੇ ਨਾ ਹੀ ਥਾਣੇ ਵਿੱਚ ਉਸ ਨੇ ਰੋਟੀ ਲਈ ਫਰਮਾਇਸ਼ ਕੀਤੀ ਸੀ। ਜੋ ਮਿਲ ਜਾਂਦਾ ਉਸ ਦੇ ਨਾਲ ਹੀ ਸਬਰ ਕਰ ਲੈਂਦਾ ਉਹ। ਮੈਂ ਇਸ ਬਜ਼ੁਰਗ ਨੂੰ ਭਾਈ ਅਨੋਖ ਸਿੰਘ ਬੱਬਰ ਨਾਲ ਮਿਲਿਆ ਸੀ। ਇਹ ਗੱਲ ਸੰਨ ਉੱਨੀ ਸੌ ਸਤਾਸੀ ਦੀ ਹੈ, ਸ਼ਾਇਦ ਜਥੇਦਾਰ ਅਨੋਖ ਸਿੰਘ ਦੇ ਸ਼ਹੀਦ ਹੋਣ ਤੋਂ ਮਹੀਨਾ ਕੁ ਪਹਿਲਾਂ ਦੀ ਹੈ। ਮੈਂ ਉਹਨਾਂ ਨੂੰ ਕਰਤਾਰਪੁਰ ਨੇੜੇ ਕਿਸੇ ਪਿੰਡ ਵਿੱਚ ਮਿਲਿਆ ਸੀ ਤੇ ਦੁਪਹਿਰੇ ਤਿੰਨ ਚਾਰ ਘੰਟੇ ਉਹਨਾਂ ਨਾਲ ਰਿਹਾ ਸੀ। ਉਹਨਾਂ ਨੂੰ ਹਿਰਾਸਤ ਤੋਂ ਛਡਾਉਣ ਤੋਂ ਬਾਅਦ ਇਹ ਮੇਰੀ ਪਹਿਲੀ ਮੁਲਾਕਾਤ ਸੀ ਤੇ ਉਸ ਵਕਤ ਮੁੱਦਾ ਪੰਥਕ ਏਕਤਾ ਦਾ ਸੀ। ਪੰਥਕ ਧਿਰਾਂ ਦੀ ਕਾਰਗੁਜ਼ਾਰੀ ਵਿੱਚ ਕੁਝ ਕਮੀਆਂ ਆ ਰਹੀਆਂ ਸਨ, ਉਹਨਾਂ ਨੂੰ ਦੂਰ ਕਰਨ ਅਤੇ ਪੰਥਕ ਕਮੇਟੀ ਨੂੰ ਹੋਰ ਮਜ਼ਬੂਤ ਕਰਨ ਲਈ ਸਾਰੇ ਪੰਥ ਦੀ ਇੱਕ ਨੁਮਾਇੰਦਾ ਜਥੇਬੰਦੀ ਬਣਾਉਣ ਦੀ ਵਿਚਾਰ ਵਜੋਂ ਇਹ ਬੈਠਕ ਹੋ ਰਹੀ ਸੀ। ਇਸ ਬੈਠਕ ਦੀ ਲੜੀ ਵਿੱਚ ਹੀ ਸੰਨ ਉੱਨੀ ਸੌ ਅਠਾਸੀ ਵਿੱਚ darbar sahib ਉੱਪਰ ਦੂਜੇ ਹਮਲੇ ਮਗਰੋਂ ਪੰਥਕ ਕਮੇਟੀ ਦਾ ਮੁੜ ਗਠਨ ਕੀਤਾ ਗਿਆ ਤੇ ਚਾਰ ਜਥੇਬੰਦੀਆਂ ਵਿੱਚ ਏਕਤਾ ਹੋਈ। ਉਦੋਂ ਮੈਂ ਕਰਤਾਰਪੁਰ ਬੱਸ ਅੱਡੇ ਤੇ ਉਤਰਿਆ ਤੇ ਉੱਥੋਂ ਮੈਨੂੰ ਇੱਕ singh ਮੋਟਰਸਾਈਕਲ ਤੇ ਬਿਠਾ ਕੇ ਕੋਈ ਦਸ ਕੁ ਕਿਲੋਮੀਟਰ ਦੂਰ ਇੱਕ ਪਿੰਡ ਵਿੱਚ ਲੈ ਗਿਆ, ਜਿੱਥੇ ਜਥੇਦਾਰ ਅਨੋਖ ਸਿੰਘ ਠਹਿਰੇ ਹੋਏ ਸਨ। ਸਾਰੀ ਦੁਪਹਿਰ ਅਸੀਂ ਉੱਥੇ ਕੱਟੀ ਅਤੇ ਪੰਥਕ ਮਸਲਿਆਂ ਉੱਤੇ ਗੱਲਬਾਤ ਕੀਤੀ। ਪੁਲਿਸ ਹਿਰਾਸਤ ਵਿੱਚੋਂ ਬਾਹਰ ਆਉਣ ਮਗਰੋਂ ਭਾਈ ਅਨੋਖ ਸਿੰਘ ਹੋਰ ਵੀ ਜ਼ਿਆਦਾ ਗੰਭੀਰ ਅਤੇ ਸਹਿਜ ਅਵਸਥਾ ਵਿੱਚ ਆ ਗਏ ਸਨ। ਪੰਥ ਵਿੱਚ ਏਕਾ ਕਰਵਾਉਣ ਉਹਨਾਂ ਲਈ ਬਹੁਤ ਅਹਿਮ ਸੀ। ਇਸੇ ਦੌਰਾਨ ਉਹਨਾਂ ਨੇ ਇਸ ਬਜ਼ੁਰਗ ਜਿਸ ਬਾਰੇ ਜ਼ਿਕਰ ਹੋਇਆ ਉਸ ਨੂੰ ਬੁਲਾਉਣ ਲਈ ਇੱਕ singh ਵੀ ਭੇਜਿਆ। ਉਹ ਨਾਲ ਦੇ ਪਿੰਡ ਦਾ ਵਸਨੀਕ ਸੀਗਾ। ਉਹ ਬਜ਼ੁਰਗ ਸਾਨੂੰ ਮਿਲ ਕੇ ਬਹੁਤ ਖੁਸ਼ ਹੋਇਆ ਤੇ ਫਿਰ ਅਨੋਖ ਸਿੰਘ ਨੇ ਉਸ ਬਜ਼ੁਰਗ ਬਾਰੇ ਕਿਹਾ ਵੀ ਇਹੋ ਜਿਹੇ ਬਜ਼ੁਰਗਾਂ ਦੇ ਸਿਰ ਤੇ ਹੀ ਅਸੀਂ ਤੁਰੇ ਫਿਰਦੇ ਹਾਂ, ਇਹ ਹਰ ਤਰ੍ਹਾਂ ਦਾ ਸਾਡੀ ਰੱਖਿਆ ਵੀ ਕਰਦੇ ਨੇ ਤੇ ਸਾਡੇ ਲਈ ਅਰਦਾਸ ਵੀ ਕਰਦੇ ਨੇ। ਇਹ ਬਚਨ ਸੁਣ ਕੇ ਉਸ ਬਜ਼ੁਰਗ ਦੀਆਂ ਅੱਖਾਂ ਨਮ ਹੋ ਗਈਆਂ ਤੇ ਉਹਦਾ ਸਰੀਰ ਇੱਕ ਉੱਚੇ ਜਜ਼ਬੇ ਵਿੱਚ ਕੰਬਣ ਲੱਗ ਪਿਆ ਤੇ ਖੜ੍ਹਾ ਹੋ ਗਿਆ। ਉਸ ਨੂੰ ਲੱਗਿਆ ਕਿ ਜਥੇਦਾਰ ਨੇ ਉਸ ਬਾਰੇ ਬਹੁਤ ਵੱਡੀ ਗੱਲ ਕਹਿ ਦਿੱਤੀ ਹੈ। ਉਸ ਨੇ ਕੰਬਦੇ ਸ਼ਬਦਾਂ ਨਾਲ ਕਿਹਾ, ਕਹਿੰਦਾ ਵੀ ਨਹੀਂ ਭਾਈ ਸਾਹਿਬ, ਅਸੀਂ ਤੁਹਾਡੇ ਵਰਗੇ ਸਿੰਘਾਂ ਕਾਰਨ ਹੀ ਸਿਰ ਉੱਚਾ ਕਰਕੇ ਤੁਰੇ ਫਿਰਦੇ ਹਾਂ। ਇਹ ਆਖ ਕੇ ਉਹ ਬੈਠ ਗਿਆ। ਭਾਈ ਅਨੋਖ ਸਿੰਘ ਦੇ ਸ਼ਬਦ ਅਤੇ ਉਸ ਬਜ਼ੁਰਗ ਦਾ ਜਵਾਬ ਦੋਵੇਂ ਸੱਚੇ ਸਨ। ਫੇਰ ਸਾਨੂੰ ਆਪਣੇ ਹਿਰਾਸਤ ਦੀ ਦਾਸਤਾਨ ਸੁਣਾਈ, ਜਿਸ ਵਿੱਚ ਕੁਝ ਕੁ ਮੈਨੂੰ ਯਾਦ ਰਿਹਾ ਜੋ ਮੈਂ ਉੱਪਰ ਬਿਆਨ ਕੀਤਾ ਹੈ। ਸ਼ਾਮ ਨੂੰ ਮੈਂ ਉਹਨਾਂ ਤੋਂ ਵਿਦਾ ਲਈ ਅਤੇ ਵਾਪਸ ਲੁਧਿਆਣੇ ਆ ਗਿਆ। ਹੁਣ ਸੋਚਦਾ ਕਿ ਇਹੋ ਜਿਹੇ ਸਿੰਘਾਂ ਦੀ ਦੇਣ ਅਸੀਂ ਨਹੀਂ ਦੇ ਸਕਦੇ। ਪੰਥ ਵਿੱਚ ਇਹੋ ਜਿਹੇ ਹਜ਼ਾਰਾਂ ਘਰ ਅਤੇ ਹਜ਼ਾਰਾਂ ਹੀ ਇਹੋ ਜਿਹੇ ਬਜ਼ੁਰਗ ਹੋਣਗੇ ਜਿਨ੍ਹਾਂ ਦੀ ਘਾਲਣਾ ਅਤੇ ਤਪ ਤੇਜ ਨਾਲ ਅਸੀਂ ਸਿਰ ਉੱਚਾ ਕਰਕੇ ਜਿਉ ਰਹੇ ਹਾਂ।
ਇਹਨਾਂ ਮਾਪਿਆਂ ਬਜ਼ੁਰਗਾਂ ਦੀ ਅਬੋਲ ਅਰਦਾਸ ਨੇ ਸਮੇਂ ਦੇ ਸ਼ਾਨਾਂ ਮਤੇ ਇਤਿਹਾਸ ਦੀ ਸਿਰਜਣਾ ਕੀਤੀ ਹੈ। ਮੈਂ ਸਦਾ ਹੀ ਇਸ ਪਵਿੱਤਰ ਅਰਦਾਸ ਦੀ ਸ਼ਾਨ ਨੂੰ ਮਹਿਸੂਸ ਕੀਤਾ ਹੈ, ਪਰ ਇੱਕ ਝੋਰਾ ਵੀ ਹੈ ਕਿ ਖਾੜਕੂ ਸੰਘਰਸ਼ ਤੋਂ ਬਾਅਦ ਸਿੱਖਾਂ ਤੋਂ ਉਸ ਤਰ੍ਹਾਂ ਅਰਦਾਸ ਨਹੀਂ ਹੋ ਰਹੀ। ਅਰਦਾਸ ਦੀ ਬਰਕਤ ਨਾਲ ਹੀ ਸਿੰਘ ਘਾਲਣਾ ਘਾਲਦੇ ਨੇ ਅਤੇ ਉਹ ਘਾਲਣਾ ਹੀ ਮੁੜ ਅਰਦਾਸ ਵਿੱਚ ਜੁੜਦੀ ਹੈ। ਇਸ ਤਰ੍ਹਾਂ ਹੀ ਮੁੜ-ਮੁੜ ਇਤਿਹਾਸ ਨਵਾਂ ਬਣਦਾ ਹੈ ਤੇ ਪੰਥ ਦਾ ਰਾਹ ਜੀਵੰਤ ਰਹਿੰਦਾ ਹੈ। ਇਸੇ ਤਰ੍ਹਾਂ ਸੰਘਰਸ਼ ਵਿੱਚ ਅਣਗੌਲੇ ਸਿੰਘਾਂ ਦਾ ਇੱਕ ਇਹੋ ਜਿਹਾ ਹਿੱਸਾ ਹੈ ਜਿਹੜਿਆਂ ਨੂੰ ਸਰਕਾਰ ਅਤੇ ਇਲਾਕੇ ਦੇ ਲੋਕ ਤਾਂ ਜਾਣਦੇ ਨੇ, ਪਰ ਉਹਨਾਂ ਦੇ ਵਾਰਸ ਅਤੇ ਪਿੰਡਾਂ ਵਾਲੇ ਭੁੱਲ ਗਏ ਨੇ। ਅਸਲ ਵਿੱਚ ਸਮੇਂ ਦੇ ਖੌਫ ਕਰਕੇ ਉਹਨਾਂ ਦੇ ਆਪਣਿਆਂ ਨੇ ਉਹਨਾਂ ਨੂੰ ਭੁਲਾਉਣਾ ਹੀ ਬਿਹਤਰ ਸਮਝਿਆ, ਜਿਸ ਕਰਕੇ ਜਾਣੇ ਪਛਾਣੇ ਨਾਵਾਂ ਵਾਲੇ ਸਿੰਘ ਵੀ ਗੁੰਮਨਾਮ ਹੋ ਗਏ। ਮੇਰੀ ਜਾਣਕਾਰੀ ਵਿੱਚ ਧੂਰੀ ਕੋਲ ਦੇ ਇੱਕ ਪਿੰਡ ਦੀ ਅਜਿਹੀ ਵਿਥਿਆ ਹੈ। ਕਿਸੇ ਵੱਡੇ ਲਾਣੇ ਵਿੱਚੋਂ ਸ਼ੁਰੂ ਤੋਂ ਹੀ ਇੱਕ ਫੱਕਰ ਸੁਭਾਅ ਦਾ ਬੰਦਾ ਸੀ, ਜਿਸ ਦਾ ਦੁਨੀਆਦਾਰੀ ਨਾਲ ਕੋਈ ਮੋਹ ਨਹੀਂ ਸੀਗਾ। ਕਹਿੰਦੇ ਉਹ ਸਾਧੂ ਮਹਾਤਮਾ ਨਾਲ ਮੇਲ ਜੋਲ, ਤੀਰਥ ਯਾਤਰਾਵਾਂ ਅਤੇ ਕਾਰ ਸੇਵਾ ਵਾਲੇ ਬਾਬਿਆਂ ਨਾਲ ਸੇਵਾ ਵਿੱਚ ਹੀ ਖੁਸ਼ ਰਹਿੰਦਾ ਸੀ। ਉਸ ਨੇ ਗ੍ਰਹਿਸਤੀ ਜੀਵਨ ਵੀ ਨਹੀਂ ਸੀ ਅਪਣਾਇਆ। ਸੰਤ ਜਰਨੈਲ ਸਿੰਘ ਜੀ ਦੇ ਸਾਹਮਣੇ ਆਉਣ ਨਾਲ ਉਹ ਉਹਨਾਂ ਨੂੰ ਜਾ ਮਿਲਿਆ ਤੇ ਉਹਨਾਂ ਦਾ ਹੀ ਹੋ ਕੇ ਰਹਿ ਗਿਆ। ਫਿਰ ਉਹਦਾ ਜ਼ਿਆਦਾ ਮੇਲਜੋਲ ਦਮਦਮੀ ਟਕਸਾਲ ਦੇ ਸਿੰਘਾਂ ਨਾਲ ਹੀ ਰਿਹਾ। ਉਹ ਹਰ ਮੋਰਚੇ ਅਤੇ ਹਰ ਪੰਥਕ ਇਕੱਠ ਵਿੱਚ ਇਲਾਕੇ ਦੇ ਲੋਕਾਂ ਨੂੰ ਨਾਲ ਲੈ ਕੇ ਜਾਂਦਾ। ਧਰਮ ਯੁੱਧ ਮੋਰਚੇ ਵਿੱਚ ਉਹਦੀ ਗ੍ਰਿਫਤਾਰੀ ਵੀ ਹੋਈ। ਸੰਤਾਂ ਦੀ ਗ੍ਰਿਫਤਾਰੀ ਵੇਲੇ ਉਹ ਇਲਾਕੇ ਦੀਆਂ ਸੰਗਤਾਂ ਨੂੰ ਨਾਲ ਲੈ ਕੇ ਮਹਿਤੇ ਚੌਂਕ ਵੱਲ ਨੂੰ ਚੱਲ ਪਿਆ, ਪਰ ਪਹੁੰਚ ਨਾ ਸਕਿਆ ਅਤੇ ਕੁਝ ਦਿਨਾਂ ਬਾਅਦ ਵਾਪਸ ਮੁੜ ਆਇਆ। ਸੰਨ ਉੱਨੀ ਸੌ ਛਿਆਸੀ ਵਿੱਚ ਵੀ ਉਹ ਸੰਗਤਾਂ ਨੂੰ ਨਾਲ ਲੈ ਕੇ ਸਰਬੱਤ ਖਾਲਸੇ ਉੱਤੇ ਗਿਆ। ਫਿਰ ਉਹ ਕਈ ਕਈ ਦਿਨ ਘਰੋਂ ਬਾਹਰ ਰਹਿਣ ਲੱਗ ਪਿਆ। ਜਦੋਂ ਕਦੇ ਘਰ ਆਉਂਦਾ ਤਾਂ ਉਸ ਨਾਲ ਅਣਪਛਾਤੇ ਸਿੰਘ ਹੁੰਦੇ, ਜਿਹੜੇ ਕਈ ਕਈ ਦਿਨ ਉਸ ਕੋਲ ਘਰ ਰਹਿ ਲੈਂਦੇ ਸਨ। ਜ਼ਾਹਰ ਹੈ ਕਿ ਉਹ ਖਾੜਕੂ ਸਿੰਘ ਹੀ ਸਨ। ਉਸ ਨੇ ਨਾ ਕਦੇ ਕਿਸੇ ਨੂੰ ਕੁਝ ਦੱਸਿਆ ਤੇ ਨਾ ਹੀ ਪਿੰਡ ਵਾਲਿਆਂ ਉਹਨੂੰ ਕੁਝ ਪੁੱਛਿਆ। ਉਹਦੇ ਭਰਾ, ਪਰਿਵਾਰ ਵਾਲੇ ਤੇ ਪਿੰਡ ਵਾਲੇ ਪਿਆਰ ਅਤੇ ਸਤਿਕਾਰ ਕਰਦੇ ਸਨ, ਪਰ ਪੁਲਿਸ ਅਤੇ ਸਰਕਾਰ ਨਾਲ ਟਕਰਾਉਣ ਤੋਂ ਡਰਦੇ ਸਨ। ਵੱਡੇ ਭਰਾਵਾਂ ਨੇ ਉਹਦੇ ਕੋਲ ਬਾਹਰਲੇ ਬੰਦਿਆਂ ਦੇ ਆਉਣ ਬਾਰੇ ਕਈ ਵਾਰ ਚਿੰਤਾ ਜ਼ਾਹਰ ਕੀਤੀ, ਪਰ ਉਹਨੇ ਫੱਕਰਾਂ ਵਾਲੇ ਸੁਭਾਅ ਕਰਕੇ ਗੱਲ ਨੂੰ ਆਈ ਗਈ ਕਰ ਦਿੱਤਾ। ਉੱਨੀ ਸੌ ਅਠਾਸੀ ਵਿੱਚ ਉਹਦੀ ਉਮਰ ਪੰਤਾਲੀ ਕੁ ਸਾਲ ਦੀ ਸੀ ਜਦੋਂ ਉਹ ਘਰੋਂ ਗਿਆ ਤੇ ਮੁੜ ਕੇ ਕਦੇ ਨਾ ਵਾਪਸ ਆਇਆ। ਕੁਝ ਸਮੇਂ ਬਾਅਦ ਪੁਲਿਸ ਵਾਲੇ ਉਹਦੇ ਭਰਾਵਾਂ ਅਤੇ ਪਿੰਡ ਵਾਲਿਆਂ ਨੂੰ ਲਾਸ਼ ਦੀ ਸ਼ਨਾਖਤ ਕਰਵਾਉਣ ਲਈ ਲੈ ਕੇ ਗਏ, ਜਿਵੇਂ ਕਿ ਉਹਨਾਂ ਦਿਨਾਂ ਵਿੱਚ ਪੁਲਿਸ ਦੀ ਆਮ ਕਹਾਣੀ ਹੁੰਦੀ ਸੀ। ਪੁਲਿਸ ਨੇ ਉਹਦਾ ਅਤੇ ਦੋ ਹੋਰ ਸਿੰਘਾਂ ਦਾ ਮੁਕਾਬਲਾ ਬਣਾ ਦਿੱਤਾ ਸੀ। ਪੁਲਿਸ ਨੇ ਪਰਿਵਾਰ ਵਾਲਿਆਂ ਦੀ ਝਾੜ ਚੰਬ ਕਰਕੇ ਛੱਡ ਦਿੱਤਾ ਤੇ ਫਿਰ ਕਦੇ ਬੁਲਾਇਆ ਵੀ ਨਹੀਂ ਹੈਗਾ। ਪਰਿਵਾਰ ਵਾਲੇ ਤਾਂ ਪਹਿਲਾਂ ਹੀ ਡਰਦੇ ਸਨ, ਪਰ ਉਹਨਾਂ ਦਾ ਡਰ ਸੱਚਾ ਹੋ ਗਿਆ ਸੀ। ਬਸ ਫੇਰ ਕੀ, ਉਹਨਾਂ ਨੇ ਉਸ ਦਿਨ ਤੋਂ ਬਾਅਦ ਕਦੇ ਉਸ ਦਾ ਨਾਂ ਵੀ ਨਹੀਂ ਲਿਆ ਤੇ ਆਪਣੀ ਜ਼ਿੰਦਗੀ ਵਿੱਚ ਮਸ਼ਰੂਫ ਹੋ ਗਏ। ਉੱਨੀ ਸੌ ਸਤਾਨਵੇਂ ਵਿੱਚ ਜਦੋਂ ਅਕਾਲੀ ਸਰਕਾਰ ਬਣੀ ਤਾਂ ਲੋਕਾਂ ਦਾ ਕੁਝ ਡਰ ਦੂਰ ਹੋਇਆ, ਤਾਂ ਪਿੰਡ ਵਾਲਿਆਂ ਤੇ ਰਿਸ਼ਤੇਦਾਰਾਂ ਨੇ ਇਕੱਠਿਆਂ ਹੋ ਕੇ ਉਹਦੀ ਯਾਦ ਵਿੱਚ ਅਖੰਡ ਪਾਠ ਰੱਖਿਆ ਤੇ ਭੋਗ ਪਾ ਦਿੱਤਾ।
ਇਹ ਅੰਤਮ ਰਸਮ ਨਿਭਾ ਕੇ ਉਹ ਵੀ ਭੁੱਲ ਭੁਲਾ ਗਏ। ਕੁਝ ਸਾਲਾਂ ਮਗਰੋਂ ਮਨੁੱਖੀ ਅਧਿਕਾਰਾਂ ਵਾਲੇ ਉਹਨਾਂ ਕੋਲ ਆਏ ਅਤੇ ਸਮਝਾਇਆ ਕਿ ਉਹਨਾਂ ਦੇ ਬੰਦੇ ਨੂੰ ਪੁਲਿਸ ਨੇ ਫੜ ਕੇ ਨਜਾਇਜ਼ ਮਾਰਿਆ ਸੀ, ਉਹਦਾ ਮੁਕੱਦਮਾ ਅਦਾਲਤ ਵਿੱਚ ਲੱਗ ਗਿਆ, ਤੁਸੀਂ ਜਾ ਕੇ ਪੈਰਵਾਈ ਕਰੋ ਅਤੇ ਗਵਾਹੀ ਦਿਓ। ਉਹਨਾਂ ਨੇ ਆਪਣੇ ਭਰਾ ਦੇ ਮੁਕੱਦਮੇ ਦੀ ਕੋਈ ਪੈਰਵਾਈ ਨਹੀਂ ਕੀਤੀ। ਉਹਨਾਂ ਦੀ ਦਲੀਲ ਸੀ ਕਿ ਉਹ ਆਪਣੀ ਖੁਸ਼ੀ ਨਾਲ ਪੰਥ ਵਾਲੇ ਰਾਹ ਗਿਆ ਸੀ, ਅਸੀਂ ਦੁਨੀਆਦਾਰੀ ਬੰਦੇ ਹਾਂ, ਸਾਡਾ ਇਹਨਾਂ ਲੋਕਾਂ ਨਾਲ ਹੀ ਰਿਸ਼ਤਾ ਹੈ, ਅਸੀਂ ਉਹਦੇ ਰਾਹ ਨਹੀਂ ਤੁਰ ਸਕਦੇ। ਉਹਨਾਂ ਨੇ ਆਪਣੇ ਪਰਿਵਾਰਾਂ ਵਿੱਚ ਅਤੇ ਪਿੰਡ ਵਿੱਚ ਉਹਦੀ ਸ਼ਹਾਦਤ ਦਾ ਕੋਈ ਜ਼ਿਕਰ ਨਾ ਕੀਤਾ, ਉਹਦੀ ਯਾਦ ਨੂੰ ਸਦਾ ਲਈ ਮਿਟ ਜਾਣ ਦਿੱਤਾ। ਹੁਣ ਵੀ ਜਦੋਂ ਕੋਈ ਅਖਬਾਰ ਰਸਾਲੇ ਵਾਲਾ ਜਾਂ ਖਾੜਕੂਆਂ ਬਾਰੇ ਤੱਥ ਵੇਰਵੇ ਇਕੱਠੇ ਕਰਨ ਵਾਲਾ ਉਹਨਾਂ ਕੋਲ ਜਾਂਦਾ ਹੈ ਤਾਂ ਉਹਨਾਂ ਦਾ ਉਹੀ ਵਤੀਰਾ ਰਹਿੰਦਾ ਹੈ। ਇਸ ਤਰ੍ਹਾਂ ਇਹਨਾਂ ਨੇ ਸਰਕਾਰ ਦੇ ਖੌਫ ਕਰਕੇ ਉਸ ਦੀ ਯਾਦ ਨੂੰ ਮਿਟਾਉਣਾ ਹੀ ਪੂਰੀ ਕੋਸ਼ਿਸ਼ ਕੀਤੀ। ਪਰਿਵਾਰ ਅਤੇ ਪਿੰਡ ਵਾਲਿਆਂ ਦੇ ਅਜਿਹੇ ਵਤੀਰੇ ਕਰਕੇ ਜਦੋਂ ਕੋਈ ਸੰਘਰਸ਼ ਬਾਰੇ ਜਾਣਕਾਰੀ ਜਾਂ ਤੱਥ ਇਕੱਠੇ ਕਰਦਾ ਹੈ ਤਾਂ ਅਜਿਹੇ ਮਾਮਲਿਆਂ ਵਿੱਚ ਜਾਣਕਾਰੀ ਨਹੀਂ ਲੱਭਦੀ। ਸਰਕਾਰੀ ਜ਼ੁਲਮ ਲੋਕਾਂ ਦੇ ਇੰਨਾ ਸਿਰ ਚੜ੍ਹ ਗਿਆ ਕਿ ਲੋਕਾਂ ਨੇ ਆਪਣਿਆਂ ਨੂੰ ਵੀ ਭੁਲਾ ਦਿੱਤਾ। ਸੋ ਇਹ ਸੀ ਅਠਾਰਾਂ ਵਾਲਿਆਂ ਦੀ ਮਾਨਸਿਕਤਾ, ਉਹਨਾਂ ਲੋਕਾਂ ਬਾਰੇ, ਉਹਨਾਂ ਲੋਕਾਂ ਦੇ ਦੁੱਖ ਜਿਨ੍ਹਾਂ ਨੇ ਝੱਲੇ ਆਪਣੇ ਪਿੰਡਿਆਂ ਤੇ ਹੰਢਾਏ। ਸੋ ਐਸੇ ਤਰ੍ਹਾਂ ਦਾ ਇੱਕ ਕਿੱਸਾ ਲੈ ਕੇ ਫੇਰ ਤੁਹਾਨੂੰ ਕੱਲ੍ਹ ਮਿਲਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।